HOSHIARPURNEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਦਿਲਬਾਗ ਸਿੰਘ ਗਰਾਇਆ। ਸੋ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਅੱਜ ਦਾ ਜਿਹੜਾ ਧਰਨਾ ਆ ਦੂਜੇ ਦਿਨ ਦੇ ਵਿੱਚ ਪ੍ਰਵੇਸ਼ ਕਰ ਚੁੱਕਾ ਆ। ਸੋ ਕੈਮਰਾ ਪਰਸਨ ਨੂੰ ਕਹਾਂਗਾ ਇੱਕ ਵਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਇਸ ਰੋਡ ਦੀਆਂ ਵੀ ਦਿਖਾ ਦਿੱਤੀਆਂ ਜਾਣ। ਕਿਸਾਨਾਂ ਵੱਲੋਂ ਜਿਹੜੀ ਮੀਟਿੰਗ ਦਾ ਸੱਦਾ ਦਿੱਤਾ ਗਿਆ ਸੀ, ਪਰ ਮੀਟਿੰਗ ਉਹ ਕਿਸੇ ਕਾਰਨ ਅਗਰ ਬੇਸਿੱਟਾ ਰਹੀ ਆ, ਪਰ ਕਿਸਾਨਾਂ ਵੱਲੋਂ ਜਿਹੜਾ ਮਜਬੂਰਨ ਅੱਜ national highway Jalandhar Pathankot national highway road ਬੰਦ ਕਰਕੇ ਤੇ ਜਾਮ ਲਗਾ ਦਿੱਤਾ ਗਿਆ ਆ। ਤੇ ਗੱਲਬਾਤ ਕਰਨ ਲਈ ਸਾਡੇ ਨਾਲ ਕਿਸਾਨ ਆਗੂ ਵੀ ਮੌਜੂਦ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਕਾਰਨ ਹੋਇਆ ਜਿਹੜਾ ਅੱਜ ਰੋਡ ਬੰਦ ਕਰਨਾ ਪਿਆ?
ਦੇਖੋ, ਸਾਡਾ ਕੋਈ ਸ਼ੌਂਕ ਨਹੀਂ ਰੋਡ ਬੰਦ ਕਰਨਾ, ਸਾਡਾ ਕੋਈ ਇਹ ਕਿੱਤਾ ਨਹੀਂ ਕਿ ਅਸੀਂ ਰੋਡ ਬੰਦ ਕਰਕੇ ਤੇ ਲੋਕਾਂ ਨੂੰ ਪਰੇਸ਼ਾਨ ਕਰਨਾ, ਪਰ ਮਜਬੂਰੀ ਇਹ ਆ ਸਾਡੀ ਕਿਸਾਨਾਂ ਦੀ ਕਿ ਬਹੁਤ ਦੁੱਖ ਨਾਲ ਕਹਿਣਾ ਪਏਗਾ ਵੀ ਸਾਨੂੰ ਆਪਣੀਆਂ ਫਸਲਾਂ ਜਿਹੜੀਆਂ ਨੇ ਉਹ ਵੇਚਣ ਤੋਂ ਬਾਅਦ ਜੇ ਅਸੀਂ ਆਪਣੇ ਪੈਸੇ ਲੈਣੇ ਨੇ ਤੇ ਉਹ ਵੀ ਸਾਨੂੰ ਧਰਨੇ ਲਾ ਕੇ ਸੜਕਾਂ ਤੇ ਬੈਠ ਕੇ ਲੈਣੇ ਪੈਣ। ਜੇ ਅਸੀਂ ਕੋਈ ਵੀ ਆਪਣੀਆਂ ਹੱਕੀ ਮੰਗਾਂ ਲਾਉਣੀਆਂ ਨੇ ਤੇ ਉਹ ਸਾਨੂੰ ਸੜਕਾਂ ਤੇ ਆਉਣਾ ਪੈਂਦਾ, ਧਰਨੇ ਲਾਉਣੇ ਪੈਂਦੇ ਨੇ, ਜੇਠ ਹਾੜ ਦੀਆਂ ਧੁੱਪਾਂ ਵਿੱਚ ਵੀ ਅਤੇ ਸਿਆਲ ਦੀਆਂ ਸਰਦੀਆਂ ਵਿੱਚ। ਪਰ ਜਿਹੜਾ ਅੱਜ ਦਾ ਧਰਨਾ ਹੈ ਨਾ, ਇਹ ਬੜਾ ਇੱਕ ਅਜੀਬੋ ਗਰੀਬ ਮਤਲਬ ਕਿ ਮਸਲੇ ਨੂੰ ਲੈ ਕੇ ਧਰਨਾ ਲਾਇਆ। ਤੁਸੀਂ ਹੈਰਾਨ ਹੋਵੋਗੇ ਵੀ ਅੱਜ ਤੱਕ ਕੋਈ ਵੀ ਮੁੱਖ ਮੰਤਰੀ ਜਾਂ ਕੋਈ ਇਸ ਤਰ੍ਹਾਂ ਦਾ ਰਾਜਨੀਤਿਕ ਨਹੀਂ ਹੋਇਆ ਜਿਹਨੇ ਕਿ ਜਿਹੜੀਆਂ ਗੰਨਾ ਮਿੱਲਾਂ ਚਲਾਉਣ ਵਾਸਤੇ ਜਦੋਂ ਇਹਨਾਂ ਦਾ ਪ੍ਰੋਸੀਜਰ ਇਹ ਹੁੰਦਾ ਕਿ ਜਦੋਂ ਗੰਨਾ ਮਿੱਲਾਂ ਚਾਲੂ ਹੋਣੀਆਂ ਹੁੰਦੀਆਂ ਨੇ ਸੀਜ਼ਨ ਦੇ ਵਿੱਚ, ਤੇ ਪਹਿਲਾਂ ਜਿਹੜਾ ਉਹ ਸਰਕਾਰ ਵੱਲੋਂ ਨੋਟੀਫਿਕੇਸ਼ਨ ਹੁੰਦਾ ਔਰ ਉਹ ਨੋਟੀਫਿਕੇਸ਼ਨ ਦੀਆਂ ਕਾਪੀਆਂ ਜਿਹੜੇ ਮਿੱਲਾਂ ਦੇ ਜੀਐਮ ਨੇ ਉਹਨਾਂ ਨੂੰ ਭੇਜੀਆਂ ਜਾਂਦੀਆਂ। ਉਹ ਫਿਰ ਜਿਹੜੇ ਜੀਐਮ ਨੇ ਉਹ ਕਿਸਾਨਾਂ ਨੂੰ ਅੱਗੋਂ ਜਿਹੜਾ ਫਿਰ ਜਿਹੜਾ ਪਰਚੀਆਂ ਜਿਹੜੀਆਂ ਨੇ ਉਹ ਛੱਡਦੇ ਨੇ, ਜਿਨ੍ਹਾਂ ਪਰਚੀਆਂ ਦੇ ਨਾਲ ਜਿਹੜਾ ਉਹ ਕਿਸਾਨ ਜਿਹੜਾ ਆਪਣੀ ਲੇਬਰ ਤਿਆਰ ਕਰਕੇ ਤੇ ਗੰਨਾ ਛਿੱਲ ਕੇ ਤੇ ਮਿੱਲ ਚ ਲਿਆਉਂਦਾ। ਪਰ ਤੁਸੀਂ ਹੈਰਾਨ ਹੋਵੋਗੇ ਕਿ ਨਾ ਕੋਈ ਨੋਟੀਫਿਕੇਸ਼ਨ, ਨਾ ਕਿਸੇ ਜੀਐਮ ਨੂੰ ਇਤਲਾਹ, ਨਾ ਕਿਸੇ ਕਿਸਾਨ ਨੂੰ ਇਤਲਾਹ ਕਿ 26 ਤਾਰੀਖ ਨੂੰ ਅੱਜ ਜਿਹੜੀ ਕਿ ਤੁਹਾਨੂੰ ਪਤਾ ਕਿ ਹੋ ਗਈ ਹੈ 28 ਤਰੀਕ ਹੋ ਗਈ।
ਸਰ, ਸੀਐਮ ਸਾਹਿਬ ਤੋਂ ਪਨਿਆੜ ਮਿਲ ਦੇ ਵਿੱਚ ਆਏ ਸੀ, ਉਹ ਉਹਨਾਂ ਨੇ ਉਦਘਾਟਨ ਕੀਤਾ, ਉਹ ਤਾਂ ਕਹਿੰਦੇ ਸੀ ਨੋਟੀਫਿਕੇਸ਼ਨ ਜਾਰੀ ਕਰਤਾ ਮਿੱਲਾਂ ਚੱਲਣ ਦਾ।
ਦੇਖੋ, ਮੈਨੂੰ ਇੱਕ ਗੱਲ ਦੱਸੋ, ਮੈਂ ਜਿਹੜੀਆਂ ਗੱਲਾਂ ਪਹਿਲਾਂ ਕੀਤੀਆਂ ਨੇ ਤੁਹਾਨੂੰ ਵੀ ਉਹ ਕੋਈ ਵੀ ਉਹਦੇ ਵਿੱਚੋਂ ਨਾ ਤਾਂ ਕਿਸੇ ਜੀਐਮ ਕੋਈ ਇਹ ਨੋਟੀਫਿਕੇਸ਼ਨ ਜਾਰੀ ਜ਼ਰੂਰ ਹੋਇਆ। ਕਦੋਂ ਹੋਇਆ? ਮਿੱਲ ਦਾ ਉਦਘਾਟਨ ਕਰ ਰਿਹਾ 26 ਤਰੀਕ ਨੂੰ ਤੇ ਜਿਹੜਾ ਨੋਟੀਫਿਕੇਸ਼ਨ ਹੈ ਉਹਦੀ ਕਾਪੀ ਆਉਂਦੀ ਹੈ 27 ਤਰੀਕ ਰਾਤ ਨੂੰ ਔਰ 25 ਤਰੀਕ ਵਿੱਚ ਆਉਂਦੀ ਹੈ। ਔਰ ਮੈਂ ਇਹ ਪੁੱਛਣਾ ਚਾਹੁੰਦਾ ਵੀ ਉਹ ਜੀਐਮ ਕੋਲ ਨੋਟੀਫਿਕੇਸ਼ਨ ਦੀ ਕਾਪੀ ਗਈ ਕਿ ਕਿਸੇ ਵੀ ਜੀਐਮ ਨੇ ਜਿਹੜਾ ਸੀ ਕਿਸਾਨਾਂ ਨੂੰ ਗੰਨਾ ਮਿੱਲਾਂ 'ਚ ਲਿਆਉਣ ਲਈ ਕੋਈ ਪਰਚੀ ਦਿੱਤੀ? ਹਾਂ, ਇਹ ਕੰਮ ਜ਼ਰੂਰ ਕੀਤਾ ਕਿ ਜਿਸ ਤਰ੍ਹਾਂ ਕਿ ਸਾਡੇ ਗੁਰਦਾਸਪੁਰ ਤੋਂ ਸਾਡੇ ਉੱਥੋਂ ਦੇ ਸਰਦਾਰ ਜਗੀਰ ਸਿੰਘ ਨੇ, ਹਰਦੇਵ ਸਿੰਘ ਚਿੱਟੀ ਆ, ਜਿਹੜੇ ਕਿ ਸਾਡੇ ਇੱਥੇ ਕਿਸਾਨ ਆਗੂ ਨੇ, ਇਹ ਗੁਰਦਾਸਪੁਰ ਮਿਲ ਦੇ ਪੰਜਾਬ ਉੱਥੋਂ ਦੇ ਕਿਸਾਨ ਨੇ ਉਸ ਮਿਲ ਦੇ, ਇਹਨਾਂ ਨੂੰ ਸਵੇਰੇ 26 ਤਰੀਕ ਨੂੰ ਤੜਕੇ 4 ਵਜੇ ਪੁਲਿਸ ਜਿਹੜਾ ਉਹ ਅਰੈਸਟ ਕਰ ਲਈ।
ਤੇ ਥਾਣੇ ਲੈ ਜਾਂਦੀ ਆ ਟਰਾਲੀ। ਇਸੇ ਤਰ੍ਹਾਂ ਕਿਸੇ ਨੂੰ ਪਠਾਨਕੋਟ, ਕਿਸੇ ਨੂੰ ਕਿਤੇ, ਕਿਸੇ ਨੂੰ ਕਿਤੇ ਜਿਹੜਾ ਉਹ ਰੱਖਿਆ ਜਾਂਦਾ।
ਸਰਕਾਰ ਨੂੰ ਕਾਹਦਾ ਡਰ ਸੀ, ਕਿਉਂ ਕਿਸਾਨਾਂ ਨੂੰ ਕਿਉਂ ਅਰੈਸਟ ਕੀਤਾ ਗਿਆ ਉਸ ਦਿਨ?
ਮਤਲਬ ਕਿ ਪਰਦਾ ਫਾਸ਼ ਹੋਣਾ ਸੀ ਕਿ ਕਿਸਾਨ ਇੱਥੇ ਆਉਣਗੇ ਤੇ ਕਿਸਾਨ ਕਹਿਣਗੇ ਵੀ ਟਰਾਲੀ ਤੇ ਕੋਈ ਆਈ ਨਹੀਂ, ਪਰਚੀਆਂ ਤੁਸੀਂ ਦਿੱਤੀਆਂ ਨਹੀਂ ਤੇ ਜਿਹੜੀ ਖਲੋਤੀ ਮਿਲ ਆ ਉਹਦਾ ਤੁਸੀਂ ਉਦਘਾਟਨ ਜਿਹੜਾ ਇਹ ਕਰ ਰਹੇ ਹੋ ਤੇ ਏਡੀ ਬੇਸ਼ਰਮੀ ਵਾਲੀ ਗੱਲ। ਇਸ ਕਰਕੇ ਕਿਸਾਨ ਜਿਹੜਾ ਸੀ ਉਹ ਮੁੱਖ ਮੰਤਰੀ ਦੇ ਆਦੇਸ਼ਾਂ ਦੇ ਉੱਤੇ ਜਿਹੜਾ ਸੀ ਪੰਜਾਬ ਸਰਕਾਰ ਨੇ ਆਦੇਸ਼ ਦਿੱਤੇ ਤੇ ਪੰਜਾਬ ਪੁਲਿਸ ਨੇ ਉਹ ਜਿਹੜੇ ਕਿਸਾਨ ਸੀ ਸਾਡੇ ਉਹਨਾਂ ਨੂੰ ਫੜ ਕੇ ਤੇ ਥਾਣੇ 'ਚ ਬੰਦ ਕਰਤਾ ਤੇ ਤਿੰਨ ਚਾਰ ਪੂੜੇ ਗੰਨੇ ਦੇ ਲਿਆ ਕੇ 5-5 ਕਿਲੋ ਦੇ ਤੇ ਉਹ ਲਿਆ ਕੇ ਤੇ ਖਲੋਤੀ ਮਿਲ ਦੇ ਡੋਂਗੇ ਦੇ ਵਿੱਚ ਸੁੱਟ ਕੇ ਤੇ ਮਿਲ ਦਾ ਉਦਘਾਟਨ ਕਰਤਾ ਤੇ ਲੋਕਾਂ ਨੂੰ ਇਹ ਭੰਗ ਨਾਲ ਇਹ ਕਹਿਤਾ ਕਿ ਨੋਟੀਫਿਕੇਸ਼ਨ ਜਾਰੀ ਹੋ ਗਿਆ, ਜਦੋਂ ਕਿ ਉਹ ਨੋਟੀਫਿਕੇਸ਼ਨ ਜਿਹੜਾ ਹੈ 25 ਤਰੀਕ ਦੀ ਬੈਕ ਡੇਟ ਦੇ ਵਿੱਚ ਕੱਲ ਜਿਹੜਾ ਹੈ ਉਹ ਮਿੱਲਾਂ ਤੱਕ ਪਹੁੰਚਿਆ। ਇਹ ਪਹਿਲਾਂ ਤੇ ਇਹ ਨੋਟੀਫਿਕੇਸ਼ਨ ਨਹੀਂ ਜਾਰੀ ਹੋਇਆ, ਜੇ ਜਾਰੀ ਹੋਇਆ ਤੇ ਇਹ ਮਿੱਲਾਂ ਜਿਹੜੀਆਂ ਨੇ ਉਹ ਦੱਸਣ, ਮਿਲ ਜਿਹੜੀ ਮੈਨੇਜਮੈਂਟ ਹੈ, ਜੀਐਮ ਹੈ ਜਿਹੜਾ ਮਿਲ ਦਾ, ਉਹ ਇਹ ਦੱਸੇ ਕਿ ਉਹਨੇ ਜਿਹੜਾ ਪਰਚੀਆਂ ਕਿਉਂ ਨਹੀਂ ਕਿਸਾਨਾਂ ਨੂੰ ਮੁਹੱਈਆ ਕਰਾਈਆਂ। ਕਿਸਾਨਾਂ ਨੇ ਫਿਰ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਮਿਲ ਬੜੇ ਸਗਨਾਂ ਨਾਲ, ਬੜੇ ਕਾਰ ਵਿਹਾਰ ਕਰਕੇ, ਮਹਾਰਾਜ ਦਾ ਸ਼ੁਕਰਾਨਾ ਕਰਕੇ, ਅਰਦਾਸਾਂ ਕਰਕੇ ਆਮ ਤੌਰ ਤੇ ਮਿੱਲਾਂ ਦੇ ਵਿੱਚ ਅਖੰਡ ਪਾਠ ਕਰਾਏ ਜਾਂਦੇ ਨੇ ਜਿੱਦਣ ਮਿਲ ਚਾਲੂ ਹੋਣੀ ਹੁੰਦੀ ਹੈ ਔਰ ਉਸ ਤੋਂ ਪਹਿਲਾਂ ਕਿਸਾਨਾਂ ਨੂੰ ਉੱਥੇ ਸੱਦਿਆ ਜਾਂਦਾ। ਫਿਰ ਜਿਹੜਾ ਕਿਸਾਨ ਸਭ ਤੋਂ ਪਹਿਲੀ ਟਰਾਲੀ ਡੋਂਗੇ ਤੇ ਲਿਆ ਕੇ ਖੜੀ ਕਰਦਾ, ਉਹਨੂੰ ਇਨਾਮ ਦਿੱਤਾ ਜਾਂਦਾ। ਕੋਈ ਇਸ ਤਰ੍ਹਾਂ ਦੀ ਕਾਰਵਾਈ ਹੋਈ ਹੈ? ਕੋਈ ਪਰਚੀ ਇਹਨਾਂ ਨੇ ਛੱਡੀ ਆ ਕਿਸਾਨਾਂ ਨੂੰ? ਕੋਈ ਉਹ ਨੋਟੀਫਿਕੇਸ਼ਨ ਦੀ ਕਾਪੀ ਜੇ ਜੀਐਮ ਨੂੰ ਆਈ ਹੈ ਤੇ ਉਹਨਾਂ ਨੇ ਅੱਗੇ ਕਿਉਂ ਦਿੱਤੀ? ਸੋ ਇਹ ਇਹਨਾਂ ਨੇ ਇੱਕ ਡਰਾਮਾ ਕੀਤਾ, ਜਿਸ ਕਰਕੇ ਅੱਜ ਜਿਹੜੇ ਕੱਲ ਵੀ ਸਾਡੀ ਇੱਥੇ ਕਿਸਾਨ ਆਏ ਸੀ ਤੇ ਇਹਨਾਂ ਨੇ ਗੱਲ ਕੀਤੀ ਵੀ ਤੁਸੀਂ ਕਹਿੰਦੇ ਵੀ ਅਸੀਂ ਨੋਟੀਫਿਕੇਸ਼ਨ ਜਾਰੀ ਕੀਤਾ ਤੇ ਉਹ ਕਿੱਥੇ ਨੋਟੀਫਿਕੇਸ਼ਨ? ਮਿੱਲਾਂ ਕਿਉਂ ਨਹੀਂ ਚਾਲੂ ਹੋਈਆਂ? ਪ੍ਰਾਈਵੇਟ ਮਿੱਲਾਂ ਜਿਹੜੀਆਂ ਨੇ ਉਹ ਤਾਂ ਬਾਅਦ ਚ ਚਾਲੂ ਹੋਣੀਆਂ ਨੇ। ਪ੍ਰਾਈਵੇਟ ਮਿੱਲਾਂ ਤਾਂ ਜਦੋਂ ਸਹਿਕਾਰੀ ਮਿੱਲਾਂ, ਪੰਜਾਬ ਦਾ ਮੁੱਖ ਮੰਤਰੀ ਐਡਾ ਵੱਡਾ ਧੋਖਾ ਕਰ ਰਿਹਾ ਤੇ ਪ੍ਰਾਈਵੇਟ ਮਿੱਲਾਂ ਦੇ ਉੱਤੇ ਕੀ ਅਸਰ ਜਿਹੜਾ ਉਹ ਪਵੇਗਾ?
ਪਰ ਹੁਣ ਤੋਂ ਮੀਟਿੰਗ ਲਈ ਤੁਹਾਨੂੰ ਅੰਦਰ ਬੁਲਾਇਆ ਗਿਆ, ਕਹਿੰਦੇ ਮੀਟਿੰਗ ਦਾ ਸਮਾਂ ਦਿੱਤਾ ਗਿਆ ਸੀ, ਪਰ ਕਿਸਾਨ ਜਿਹੜੇ ਆ ਉਹ ਰੋਡ ਜਾਮ ਕਰ ਦਿੱਤਾ।
ਕਿਹਨੇ ਸੱਦਿਆ ਜੀ ਸਾਨੂੰ?
ਕੋਈ ਮੀਟਿੰਗ ਦਾ ਸੱਦਾ
ਸਾਨੂੰ ਤਾਂ ਕੋਈ ਸੱਦਾ ਨਹੀਂ ਹੈ, ਅਸੀਂ ਤਾਂ ਤੁਹਾਡੇ ਸਾਹਮਣੇ ਇੱਥੇ ਬੈਠੇ ਹਾਂ।
ਜੋ ਕਹਿ ਰਹੇ ਨਾ ਮੀਟਿੰਗ ਸਾਡੀ 2-2:30 ਵਜੇ ਮੀਟਿੰਗ ਫੇਰ ਹੋਣੀ ਸੀਗੀ।
ਉਹ ਮਹਾਰਾਜ ਜੀ ਮੀਟਿੰਗ ਤੇ ਹੋਣੀ ਆ, ਉਹ ਤੇ ਕਰਦੀਆਂ ਗੱਲਾਂ, ਉਹ ਤਾਂ ਕੱਲ ਵੀ ਕਰੀ ਜਾਂਦੇ ਸੀ ਤੇ ਅੱਜ ਵੀ ਕਰੀ ਜਾਂਦੇ ਆ। ਤੇ ਫਿਰ ਇਹ ਵੀ ਨਾਲ ਸੁਨੇਹਾ ਆ ਰਹੇ ਨੇ ਤੇ ਜੀ ਅੱਜ ਜਿਹੜਾ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਆ ਉਹ ਮੀਟਿੰਗ ਆ ਤੇ ਉਹਨੇ ਇਲੈਕਸ਼ਨ ਡਿਕਲੇਅਰ ਕਰ ਦੇਣਾ ਤੇ ਉਸ ਤੋਂ ਬਾਅਦ ਚੋਣ ਜਾਬਤਾ ਲਾਗੂ ਹੋ ਜਾਣਾ ਤੇ ਫਿਰ ਕੁਝ ਵੀ ਨਹੀਂ। ਤੇ ਫਿਰ ਇਹ ਦੱਸੋ ਵੀ ਅਸੀਂ ਕੱਲ ਦੇ ਜਿਹੜੇ ਇੱਥੇ ਬੈਠੇ ਆ ਤੇ ਕਿਸ ਵਾਸਤੇ ਬੈਠੇ ਆ? ਸਾਡੀ ਕੱਲ ਦੀ ਕੋਈ ਗੱਲਬਾਤ, ਕੱਲ ਕਹਿਤਾ ਜੀ ਸ਼ਾਮ ਨੂੰ ਗੱਲ ਹੋਏਗੀ, ਸ਼ਾਮ ਨੂੰ ਫਿਰ ਕਹਿਤਾ ਜੀ ਕੱਲ 2 ਵਜੇ ਜਿਹੜੀ ਉਹ ਗੱਲਬਾਤ ਹੋਏਗੀ, ਪਰ ਹੁਣ ਕੀ ਟਾਈਮ ਹੋ ਗਿਆ? ਅਜੇ ਤੱਕ ਤੇ ਸਾਡੇ ਨਾਲ ਕੋਈ ਗੱਲਬਾਤ ਨਹੀਂ। ਅਜੇ ਤੱਕ ਸਾਨੂੰ ਇਹ ਨਹੀਂ ਦੱਸ ਸਕਦੇ, ਸਾਡਾ ਇੱਕੇ ਸਵਾਲ ਦਾ ਜਵਾਬ ਦੇ ਦੇਣ ਵੀ ਜਿਹੜੀ 26 ਤਰੀਕ ਨੂੰ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੇ ਪਨਿਆੜ ਮਿਲ ਦੇ ਵਿੱਚ ਚਾਰ ਪੁਲੇ ਗੰਨਿਆਂ ਦੇ ਡੋਂਗੇ ਵਿੱਚ ਛੱਡ ਕੇ ਤੇ ਉਹ ਮਿਲ ਚਾਲੂ ਕੀਤੀ ਹੈ, ਉਹ ਮਿਲ ਚਾਲੂ ਆ। ਨੌ ਮਿੱਲਾਂ ਨੇ ਪੰਜਾਬ ਦੀਆਂ ਸਹਿਕਾਰੀ, ਕੀ ਉਹ ਚਾਲੂ ਨੇ? ਕੀ ਕੋਈ ਪ੍ਰਾਈਵੇਟ ਮਿਲ ਜਿਹੜੀ ਆ ਉਹ ਇਹਨਾਂ ਨੇ ਚਾਲੂ ਜਿਹੜੀ ਆ ਉਹ ਕਰਾਈ ਆ, ਉਹਦੀਆਂ ਕੋਈ ਪਰਚੀਆਂ ਕਿਸਾਨਾਂ ਨੂੰ ਕੋ ਗਈਆਂ ਨੇ? ਇਹ ਦੱਸਣ ਤਾਂ ਸਹੀ ਨਾ ਕਿ ਕਿੱਥੇ ਮਿੱਲਾਂ ਚਾਲੂ ਹੋਈਆਂ ਨੇ। ਉਲਟਾ ਇਹ ਆ ਵੀ ਕੁਝ ਕਿਸਾਨ ਜਥੇਬੰਦੀਆਂ ਨੇ ਜਿਹੜਾ ਸੀ ਇਹ ਕਹਿਤਾ ਜੀ ਨੋਟੀਫਿਕੇਸ਼ਨ ਜਾਰੀ ਹੋ ਗਿਆ ਤੇ ਮਿੱਲਾਂ ਚਾਲੂ ਹੋ ਗਈਆਂ ਨੇ। ਹੁਣ ਇਹ ਦੱਸ ਦੇਣ ਜੇ ਮਿੱਲਾਂ ਚਾਲੂ ਹੋ ਗਈਆਂ ਨੇ ਤੇ ਫਿਰ ਅਸੀਂ ਆ ਸੜਕ ਦੇ ਉੱਤੇ ਬੈਠੇ ਆ ਤੇ ਫਿਰ ਪੁਲਿਸ ਕਾਰਵਾਈ ਹੁਣ ਤੁਹਾਡੇ ਸਾਹਮਣੇ ਕਿੰਨੇ ਸੈਂਕੜੇ ਪੁਲਿਸ ਅਫਸਰ ਮੁਲਾਜ਼ਮ ਇੱਥੇ ਖਲੋਤੇ ਨੇ ਤੇ ਕਿਸੇ ਨੇ ਸਾਨੂੰ ਆ ਕੇ ਰੋਕਿਆ, ਕਿਸੇ ਨੇ ਗੱਲ ਕੀਤੀ ਹੈ? ਅਸੀਂ ਇੱਕੋ ਹੀ ਸਵਾਲ ਕੀਤਾ, ਮੈਂ ਇੱਥੇ ਕੀਤਾ ਵੀ ਸਾਨੂੰ ਇਹ ਸਵਾਲ ਦਾ ਜਵਾਬ ਦੇ ਦਿਓ ਕਿ ਭਗਵੰਤ ਮਾਨ ਇਹ ਦੱਸ ਦੇਵੇ ਕਿ ਜਿਹੜਾ 26 ਤਰੀਕ ਨੂੰ ਉਹਨੇ ਪਨਿਆੜ ਮਿਲ ਦਾ ਉਦਘਾਟਨ ਕੀਤਾ ਹੈ, ਉਹ ਮਿਲ ਚੱਲ ਰਹੀ ਹੈ ਹੁਣ? ਕਿੰਨੇ ਕਿਸਾਨ ਉੱਥੇ ਟਰਾਲੀਆਂ ਲੈ ਕੇ ਆਏ ਨੇ? ਬਾਕੀ ਮਿੱਲਾਂ ਜਿਹੜੀਆਂ ਨੇ ਉਹ ਕਿੱਥੇ ਨੇ? ਉਹ ਚੱਲੀ ਹੈ? ਉਹ ਨੋਟੀਫਿਕੇਸ਼ਨ ਕਿੱਥੇ ਆ? ਨੋਟੀਫਿਕੇਸ਼ਨ ਆਉਂਦਾ ਹੈ 27 ਤਰੀਕ ਸ਼ਾਮ ਨੂੰ, ਜਾਰੀ ਹੁੰਦਾ 25 ਤਰੀਕ ਦੇ ਵਿੱਚ। ਇਹ ਤਾਂ ਇੱਕ ਸਿਰਫ ਪੰਜਾਬ ਦੇ ਕਿਸਾਨਾਂ ਨੂੰ ਹੀ ਨਹੀਂ, ਪੂਰੇ ਦੇਸ਼ ਦੇ ਲੋਕਾਂ ਨੂੰ ਤੇ ਮੀਡੀਆ ਨੂੰ ਵੀ, ਕਾਨੂੰਨ ਦੀਆਂ ਵੀ ਅੱਖਾਂ ਦੇ ਵਿੱਚ ਜਿਹੜਾ ਹੈ।
ਸਰ, ਗੱਲ ਕਰੀਏ ਤਾਂ ਹੁਣ ਆਪਾਂ ਕਿੰਨੀ ਦੇਰ ਤੱਕ ਰੋਡ ਤੇ ਬੈਠੇ ਰਹਾਂਗੇ? ਕਿਉਂਕਿ ਰਾਤ ਦਾ ਸਮਾਂ, ਠੰਡ ਦਾ ਸਮਾਂ ਆ, ਜ਼ਿਆਦਾ ਦੇਰ ਠੰਡ 'ਚ ਵੀ ਨਹੀਂ। ਕਿ ਤੁਹਾਨੂੰ ਕੀ ਲੱਗਦਾ ਕਿ ਜੇਕਰ ਸਰਕਾਰ ਵਿਚਾਲੇ ਜਾਂ ਤੁਹਾਡੀ ਕੋਈ ਮੀਟਿੰਗ ਕਿਸੇ ਸਿਰੇ ਨਹੀਂ ਲੱਗਦੀ ਤੇ ਨਿਯੰਤਰਣ ਧਰਨਾ ਇਸੇ ਤਰ੍ਹਾਂ ਹੀ ਰਹੂ?
ਇਹ ਸਾਡਾ ਕੋਈ ਪਹਿਲੀ ਵਾਰ ਹੈ? ਦੇਖੋ, ਪਹਿਲੀ ਵਾਰ ਤੇ ਨਹੀਂ। ਅਸੀਂ 13 ਮਹੀਨੇ ਯਾਰ ਦਿੱਲੀ ਬਾਰਡਰ ਤੇ ਬੈਠੇ ਰਹੇ। ਉਸ ਤੋਂ ਬਾਅਦ 13-14 ਮਹੀਨੇ ਅਸੀਂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਉਧਰ ਰਾਜਸਥਾਨ ਦੇ ਬਾਰਡਰਾਂ ਤੇ ਜਿਹੜਾ ਉਹ ਬੈਠੇ ਰਹੇ। ਤੇ ਫਿਰ ਬੈਠਣ ਤੋਂ ਬਾਅਦ ਵੀ ਸਾਡੇ ਨਾਲ ਹੁੰਦਾ ਕੀ ਹੈ? ਔਰ ਤੁਹਾਡੇ ਸਾਹਮਣੇ ਅੱਜ ਉਹ ਟਰਾਲੀਆਂ ਜਿਹੜੀਆਂ ਇਹਨਾਂ ਨੇ ਪੰਜਾਬ ਸਰਕਾਰ ਨੇ ਚੋਰੀ ਕੀਤੀਆਂ ਸੀ, ਸ਼ਰਮ ਦੀ ਗੱਲ ਨਹੀਂ, ਉਹ ਮਿੱਟੀ 'ਚੋਂ ਦੱਬੀਆਂ ਅੱਜ ਸਾਰੀਆਂ ਤੁਹਾਡੇ ਸਾਹਮਣੇ ਆ ਰਹੀਆਂ ਨੇ। ਫਿਰ ਇੱਕ ਗੱਲ ਇਹ ਆ, ਇਹਨਾਂ ਸਰਕਾਰਾਂ ਨੂੰ ਇਹ ਵੇਖ ਲੈਣਾ ਚਾਹੀਦਾ ਕਿ ਯੂਨੀਵਰਸਿਟੀ ਵਿੱਚ ਸਾਡੇ ਜਿਹੜੇ ਨੌਜਵਾਨ ਬੱਚੇ ਸੀ, ਉਹਨਾਂ ਨੇ ਮੋਦੀ ਦੀ ਧੌਣ ਚੋਂ ਕਿੱਲਾ ਕੱਢਤਾ, ਇੱਕ ਰਿਕਾਰਡ ਕਾਇਮ ਕੀਤਾ, ਇੱਕ ਇਤਿਹਾਸ ਸਿਰਜਤਾ, ਨਵਾਂ ਇਤਿਹਾਸ ਸਿਰਜਤਾ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਜੰਗ ਲੜੀ ਸੀ ਤੇ ਜਿਹੜੇ ਵੱਡੇ ਸਾਹਿਬਜ਼ਾਦੇ ਉਹ ਨੀਹਾਂ 'ਚ ਚਿਣਾਤੇ, ਵੱਡੇ ਸਾਹਿਬਜ਼ਾਦੇ ਜੰਗ ਦੇ ਮੈਦਾਨ 'ਚ ਸ਼ਹੀਦ ਕਰਾਤੇ, ਛੋਟੇ ਸਾਹਿਬਜ਼ਾਦੇ ਜਿਹੜੇ ਉਹ ਨੀਹਾਂ 'ਚ ਚਿਣੇ ਗਏ ਤੇ ਇੱਕ ਇਤਿਹਾਸ ਰਚਿਆ। ਅੱਜ ਉਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਦੇ ਸੁਪੁੱਤਰਾਂ ਨੇ ਅੱਜ ਸਾਡੇ ਜਿਹੜੇ ਯੂਨੀਵਰਸਿਟੀ ਦੇ ਬੱਚੇ ਸੀ, ਉਹਨਾਂ ਨੇ ਇਤਿਹਾਸ ਰਚਤਾ। ਤੇ ਅਸੀਂ ਤਾਂ ਫਿਰ ਜਿਹੜੇ ਆ ਬੁੱਢੇ ਠੇਰਿਆਂ ਤੇ, ਅਸੀਂ ਤਾਂ ਪਹਿਲੀ ਵਾਰ ਨਹੀਂ, ਅੱਗੇ ਅਸੀਂ ਸਾਲਾਂ
ਜੇ ਕੋਈ ਮੀਟਿੰਗ ਲਈ ਅੰਦਰੋਂ ਕੋਈ ਸੱਦਾ ਆਉਂਦਾ ਆ, ਪ੍ਰਸ਼ਾਸਨ ਦਾ ਕਿਸੇ ਦਾ ਤੁਹਾਨੂੰ ਸੱਦਾ ਆਉਂਦਾ ਤੇ ਜਾਓਗੇ ਮੀਟਿੰਗ ਲਈ?
ਕਿਉਂ ਨਹੀਂ? ਮੀਟਿੰਗ ਨਾਲ ਹੀ ਹੱਲ ਹੋਣਾ। ਅਸੀਂ ਮੀਟਿੰਗ ਤੋਂ ਕਦੀ ਜਵਾਬ ਹੀ ਨਹੀਂ ਦਿੱਤਾ, ਚਾਹੇ ਕੇਂਦਰ ਸਰਕਾਰ ਨਾਲ ਹੋਈ ਹੈ।
ਜੀ ਬਿਲਕੁਲ, ਗੱਲਬਾਤ ਕੀਤੀ ਗਈ ਹੈ, ਸਨ ਕਿਸਾਨ ਆਗੂ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਹੈ ਤੇ ਜਿਹੜੇ ਕਹਿੰਦੇ ਨੇ ਕਿ ਜੇਕਰ ਸਰਕਾਰ ਸਾਡੇ ਨਾਲ ਟੇਬਲ ਟਾਕ ਮੀਟਿੰਗ ਕਰਦੀ ਆ, ਸਾਡੇ ਇਸ ਮਸਲੇ ਦਾ ਹੱਲ ਕਰਦੀ ਆ, ਤਾਂ ਅਸੀਂ ਜਿਹੜਾ ਧਰਨਾ ਆ ਇੱਥੋਂ ਚੱਕ ਲਾਂਗੇ, ਤੇ ਜੇਕਰ ਸਰਕਾਰ ਨਾਲ ਕਿਸੇ ਵਿਚਾਲੇ ਕੋਈ ਵੀ ਮੀਟਿੰਗ ਜਿਹੜੀ ਆ ਸਾਡੀ ਨਹੀਂ ਹੁੰਦੀ, ਸਾਡੇ ਮਸਲੇ ਦਾ ਹੱਲ ਜਿਹੜਾ ਆ ਉਹ ਨਹੀਂ ਹੁੰਦਾ, ਤਾਂ ਅਸੀਂ ਨਿਯੰਤਰਣ ਧਰਨਾ ਜਿਹੜਾ ਇਸੇ ਤਰ੍ਹਾਂ ਨਾਲ ਦਿਨ ਰਾਤ ਇਸ ਨੈਸ਼ਨਲ ਹਾਈਵੇ ਦੇ ਉੱਤੇ ਲਗਾ ਕੇ ਰਹਾਂਗੇ। ਕੈਮਰਾਮੈਨ ਮੁਕੇਰੀਆਂ ਤੋਂ ਰਵਿੰਦਰ ਸਿੰਘ ਖਾਲਸਾ ਨਾਲ ਦਿਲਬਾਗ ਸਿੰਘ ਗੁਰਾਇਆ।